ਪੰਜਾਬ ਦੀ ਧਰਤੀ ਨੇ ਹਮੇਸ਼ਾ ਹੀ ਕਲਾਕਾਰਾਂ ਨੂੰ, ਯੋਧਿਆਂ ਨੂੰ, ਸੂਰਮਿਆਂ ਨੂੰ, ਸਾਹਿਤ ਦੇ ਖੇਤਰ ਵਿੱਚ ਮਹਾਰਤ ਹਾਸਲ ਕਰਨ ਵਾਲਿਆਂ ਨੂੰ, ਕਲਾ ਦੇ ਖੇਤਰ ਦੇ ਵਿੱਚ ਅੱਗੇ ਜਾਣ ਵਾਲਿਆਂ ਨੂੰ ਜਨਮ ਦਿੱਤਾ। ਜਸਵਿੰਦਰ ਭੱਲਾ ਜੀ ਅੱਜ ਸਾਡੇ ਦਰਮਿਆਨ ਨਹੀਂ ਰਹੇ। ਬੜੇ ਅਫਸੋਸ ਦੀ ਗੱਲ ਹੈ ਕਿ ਬੜੀ ਛੋਟੀ ਉਮਰ ਦੇ ਵਿੱਚ, 65 ਸਾਲ ਦੀ ਉਮਰ ਦੇ ਵਿੱਚ ਉਹ ਇਸ ਜਹਾਨ ਤੋਂ ਰੁਖਸਤ ਹੋ ਗਏ ਹੈ। ਜਾਣ ਦਾ ਸਮਾਂ ਨਹੀਂ ਸੀ। ਪੰਜਾਬੀ ਸਾਹਿਤ ਨੂੰ, ਪੰਜਾਬੀ ਫਿਲਮ ਇੰਡਸਟਰੀ ਨੂੰ, ਪੰਜਾਬੀ ਬੋਲ ਬਾਣੀ ਨੂੰ ਤੇ ਪੰਜਾਬੀ ਵਿਅੰਗ ਨੂੰ, ਪੰਜਾਬੀ ਕਮੇਡੀ ਨੂੰ ਇੱਕ ਵੱਖਰੀ ਦਿਸ਼ਾ, ਵੱਖਰਾ ਨਾਂ ਦੇਣ ਵਾਲੇ ਜਸਵਿੰਦਰ ਭੱਲਾ ਜੀ। ਉਹ ਦੌਰ ਜਦੋਂ ਪੰਜਾਬ ਇੱਕ ਹਨੇਰੇ ਦੇ ਦੌਰ ਚੋਂ ਗੁਜ਼ਰ ਰਿਹਾ ਸੀ, ਉਹ ਦਹਾਕਾ ਜਦੋਂ ਪੰਜਾਬ ਦੇ ਲੋਕਾਂ ਦੇ ਮੂੰਹ ਤੇ ਨਿਰਾਸ਼ਾ ਸੀ, ਚਿੰਤਾ ਸੀ, ਪਰੇਸ਼ਾਨੀ ਸੀ, ਉਸ ਦੌਰ ਦੇ ਵਿੱਚ ਛਣਕਾਟਾ ਲਿਆ ਕੇ ਪੰਜਾਬੀਆਂ ਦੇ ਚਿਹਰੇ ਤੇ ਖੁਸ਼ੀ ਲਿਆਉਣ ਵਾਲੇ ਜਸਵਿੰਦਰ ਭੱਲਾ ਜੀ ਅੱਜ ਸਾਡੇ ਦਰਮਿਆਨ। ਮੈਂ ਭੱਲਾ ਸਾਹਿਬ ਬਾਰੇ ਪੜ੍ਹ ਰਿਹਾ ਸੀਗਾ ਤੇ ਪੜ੍ਹਦੇ ਪੜ੍ਹਦੇ ਪਤਾ ਲੱਗਿਆ ਕਿ 85 ਤੋਂ ਲੈ ਕੇ 25 ਤੱਕ ਉਹਨਾਂ ਨੇ ਪੰਜਾਬੀ ਇੰਡਸਟਰੀ ਦੀ ਸੇਵਾ ਕੀਤੀ ਹੈ, ਪੰਜਾਬੀ ਮਾਂ ਬੋਲੀ ਦੀ ਸੇਵਾ ਕੀਤੀ ਹੈ, ਨਵੀਆਂ ਪਲਾਂਘਾਂ ਪੁਟਾਈਆਂ ਨੇ ਤੇ ਇੱਕ ਨਵੀਂ ਦਿਸ਼ਾ ਦਿੱਤੀ ਹੈ ਕਮੇਡੀ ਨੂੰ। ਇੱਕ ਬਹੁਤ ਵੱਡੀ ਗੱਲ ਹੁੰਦੀ ਹੈ, ਇੰਨਾ ਚਿਰ ਤੱਕ ਲੋਕਾਂ ਦੇ ਮਨ ਦੇ ਵਿੱਚ, 40 ਸਾਲ ਤੱਕ ਲੋਕਾਂ ਦੇ ਮਨ ਵਿੱਚ ਜਗ੍ਹਾ ਬਣਾਈ ਰੱਖਣਾ ਕੋਈ ਖਲਾਈ ਦਾ ਵਾੜਾ ਥੋੜ੍ਹਾ ਹੈ। ਦੇਖੋ, ਉਹਨਾਂ ਦੇ ਕੁਝ ਤਕੀਆ ਕਲਾਮ ਮੈਂ ਲਿਖੇ ਆ ਜਿਹੜੇ ਆਮ ਲੋਕਾਂ ਦੀ ਜ਼ਬਾਨ ਤੇ ਰਹਿੰਦੇ ਆ। ਡਾਇਲੋਗ ਉਹਨਾਂ ਦੇ, ਕਹਿੰਦੇ ਸੀ, "ਮੈਂ ਤਾਂ ਭੰਨ ਦੂੰ ਬੁੱਲ੍ਹਾਂ ਨਾਲ ਅਖਰੋਟ।" ਕਹਿੰਦੇ ਸੀ, ਜੇ ਕਹਿੰਦੇ ਚੰਡੀਗੜ੍ਹ ਢਹਿ ਜੂ ਤਾਂ ਪਿੰਡਾਂ ਵਰਗਾ ਤਾਂ ਰਹਿ ਜੂ। ਤੇ ਕਹਿੰਦੇ ਢਿੱਲੋਂ ਸਾਹਿਬ ਨੇ ਕਾਲਾ ਕੋਟ ਐਵੇਂ ਨਹੀਂ ਪਾਇਆ। ਇਹ ਹਰੇਕ ਬੱਚੇ ਬੱਚੇ ਦੀ ਜ਼ਬਾਨ ਤੇ ਹੈ। ਮੈਨੂੰ ਯਾਦ ਹੈ ਜਦੋਂ ਉਹਨਾਂ ਦੀਆਂ ਫਿਲਮਾਂ ਆਉਂਦੀਆਂ ਸੀ ਤੇ ਲੋਕਾਂ ਦੇ ਮਨ ਦੇ ਵਿੱਚ ਐਂ ਹੁੰਦਾ ਸੀਗਾ ਕਿ ਭੱਲਾ ਸਾਹਿਬ ਨੂੰ ਦੇਖਣ ਜਾਣਾ, ਸਿਨੇਮੇ ਦੇ ਅੱਗੇ ਲਾਈਨਾਂ ਲੱਗ ਜਾਂਦੀਆਂ ਸੀਗੀਆਂ। ਵਰਲਡ ਫੇਮਸ, ਪੂਰੇ ਵਿਸ਼ਵ ਦੇ ਹਰੇਕ ਦੇਸ਼ ਦੇ ਵਿੱਚ ਸ਼ੋਅ ਕੀਤਾ। ਪੂਰੀ ਫਿਲਮ ਇੰਡਸਟਰੀ ਉਹਨਾਂ ਨੂੰ ਆਪਣੀ ਫਿਲਮ ਦੇ ਵਿੱਚ ਲੈਣਾ ਚਾਹੁੰਦੀ ਸੀ ਕਿ ਉਹ ਹੋਣਗੇ ਤਾਂ ਫਿਲਮ ਚੱਲੂਗੀ। ਇਹੋ ਜਿਹਾ ਨਾਂ ਹਰੇਕ ਦੇ ਹਿੱਸੇ ਨਹੀਂ ਆਇਆ। ਛਣਕਾਟਾ ਦੀ ਪਹਿਲੀ ਐਲਬਮ ਜਿਹੜੀ 1988 ਦੇ ਵਿੱਚ ਆ ਗਈ ਸੀ। ਪੰਜਾਬ ਕਾਲੇ ਦੌਰ ਚੋਂ ਲੰਘ ਰਿਹਾ ਸੀ, ਪਰ ਉਹਨਾਂ ਦੀ ਪਹਿਲੀ ਐਲਬਮ ਉਦੋਂ ਆਈ ਤੇ ਲੋਕਾਂ ਦੇ ਚਿਹਰਿਆਂ ਤੇ ਮੁਸਕਾਨ ਲਿਆਉਣ ਦੀ ਕੋਸ਼ਿਸ਼ ਕੀਤੀ ਗਈ। 29 ਐਲਬਮਾਂ ਕੀਤੀਆਂ, 29 ਛਣਕਾਟੇ ਦੀਆਂ, ਤੇ ਹਰੇਕ ਐਲਬਮ ਨੂੰ ਲੋਕਾਂ ਨੇ ਚਾਹਿਆ, ਉਹਨਾਂ ਨੂੰ ਸਲਾਹਿਆ, ਬੜਾ ਸਤਿਕਾਰ ਦਿੱਤਾ। ਪੰਜਾਬੀਆਂ ਦੇ ਦਿਲਾਂ ਦੇ ਵਿੱਚ ਉਹਨਾਂ ਨੇ ਜਗ੍ਹਾ ਬਣਾਈ ਤੇ ਪੰਜਾਬੀਆਂ ਨੇ ਖੁੱਲ੍ਹੇ ਜਿਗਰੇ ਨਾਲ ਉਹਨਾਂ ਨੂੰ ਕਬੂਲਿਆ। ਮੈਂ ਪੜ੍ਹ ਰਿਹਾ ਸੀ ਕਿ ਜਦੋਂ ਇਹਨਾਂ ਨੇ ਛਣਕਾਟਾ ਕੱਢਿਆ ਤੇ ਉਹਦਾ ਨਾਂ ਜਸਵਿੰਦਰ ਭੱਲਾ ਨੇ ਦੱਸਿਆ ਵੀ ਅਸੀਂ ਕਿਵੇਂ ਨਾਂ ਰੱਖਿਆ ਇਹਦਾ ਪਹਿਲੇ। ਅਸਲ ਦੇ ਵਿੱਚ ਯੂਨੀਵਰਸਿਟੀ ਦੇ ਵਿੱਚ ਇੱਕ ਪ੍ਰੋਗਰਾਮ ਹੁੰਦਾ ਸੀ ਛਣਕਾਟਾ, ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ, ਤੇ ਭੱਲਾ ਸਾਹਿਬ ਤੇ ਬਾਲ ਮੁਕੰਦ ਸ਼ਰਮਾ ਉੱਥੇ ਰੋਲ ਕਰਦੇ ਹੁੰਦੇ ਸੀਗੇ, ਭੰਡਾਂ ਦਾ ਰੋਲ ਕਰਦੇ ਸੀ, ਜਿਹੜਾ ਲੋਕਾਂ ਨੂੰ ਬਾਹਲਾ ਪਸੰਦ ਆਉਂਦਾ ਸੀਗਾ। ਮਤਲਬ ਜੋ ਵੀ ਉੱਥੇ ਸਟੂਡੈਂਟ ਹੁੰਦੇ ਸੀਗੇ ਜਾਂ ਟੀਚਰ ਸਾਹਿਬਾਨ ਜਾਂ ਬਾਹਰ ਦੇ ਲੋਕ, ਮਤਲਬ ਉਹ ਫੈਨ ਹੋ ਗਏ ਇਹਨਾਂ ਦੋਵਾਂ ਬੰਦਿਆਂ ਦੇ ਵੀ ਵਾਹ ਜੀ ਕਿਆ ਰੋਲ ਕੀਤਾ।
ਇਹਨਾਂ ਦੇ ਟੀਚਰ ਸੀਗੇ ਕੇਸ਼ਵ ਰਾਮ ਸ਼ਰਮਾ। ਤੇ ਇਹਨਾਂ ਨੇ, ਭੱਲਾ ਸਾਹਿਬ ਨੇ ਪੁੱਛਿਆ ਕਿ ਸਰ ਵੀ ਆਪਾਂ ਨਾਂ ਕੀ ਰੱਖੀਏ, ਆਪਾਂ ਕੈਸਟ ਕੱਢਣੀ ਆ। ਉਹ ਕਹਿੰਦੇ ਆਪਣੇ ਵਾਲਾ ਛਣਕਾਟਾ ਹੀ ਰੱਖੋ, ਇੱਥੇ ਤੁਸੀਂ ਸ਼ੁਰੂ ਕੀਤਾ ਕੰਮ ਤੇ ਇੱਥੋਂ ਹੀ ਤੁਸੀਂ ਮਸ਼ਹੂਰ ਹੋਣ ਲੱਗੇ ਹੋ, ਤੇ ਨਾਂ ਛਣਕਾਟਾ ਰੱਖ ਦਿਓ। ਬਸ ਫਿਰ ਛਣਕਾਟਾ ਆਉਂਦਾ ਰਿਹਾ ਤੇ ਪੰਜਾਬੀਆਂ ਨੇ ਇੰਨੀ ਡਿਮਾਂਡ ਕਰਤੀ ਕਿ ਕਈ ਵਾਰੀ ਸਾਲ 'ਚ ਦੋ ਦੋ ਛਣਕਾਟੇ ਕੱਢਣੇ ਸੀ, ਜਿਵੇਂ ਛਣਕਾਟਾ 97.5 ਕੱਢਿਆ ਇਹਨਾਂ ਨੇ ਬਾਅਦ 'ਚ। ਤਾਂ ਇਸ ਤਰ੍ਹਾਂ ਦਾ ਉਹਨਾਂ ਦੀ ਉਪਲਬਧੀ ਸੀ, ਇਸ ਤਰ੍ਹਾਂ ਦਾ ਉਹਨਾਂ ਦਾ ਕੱਦ ਸੀਗਾ, ਜਿਹੜੇ ਅੱਜ ਪੂਰੇ ਚੀਫ ਮਿਨਿਸਟਰ ਤੱਕ ਰਿਣੀ ਨੇ ਉਹਨਾਂ ਦੇ, ਵੀ ਉਹਨਾਂ ਲਈ ਮੌਨ ਵੀ ਧਾਰਿਆ ਗਿਆ 1 ਮਿੰਟ ਦਾ। ਇਹ ਉਹਨਾਂ ਦੀ ਕਾਬਲੀਅਤ ਸੀ, ਇਹ ਉਹਨਾਂ ਦੀ ਦੇਣਦਾਰੀ ਸੀ ਪੰਜਾਬੀਅਤ ਨੂੰ ਤੇ ਇਹ ਉਹਨਾਂ ਦਾ ਨਾਂ ਸੀ, ਜਿਸ ਕਰਕੇ ਉਹਨਾਂ ਨੂੰ ਇਹ ਸਨਮਾਨ ਮਿਲਿਆ। ਭੱਲਾ ਸਾਹਿਬ ਨੇ 1982 ਦੇ ਵਿੱਚ BSc honours ਕੀਤੀ, ਫਿਰ MSc ਕੀਤੀ ਐਗਰੀਕਲਚਰ ਯੂਨੀਵਰਸਿਟੀ ਤੋਂ। ਉਸ ਤੋਂ ਪਹਿਲਾਂ ਇਹ ਦੋਰਾਹੇ ਪੜ੍ਹੇ ਆ, ਦੋਰਾਹੇ। ਇਹਨਾਂ ਦੇ ਪਿਤਾ ਜੀ ਟੀਚਰ ਸੀਗੇ, ਉਹ ਵੀ ਟੀਚਰ ਸੀ ਤੇ ਇਹਨਾਂ ਦੇ ਜਿਹੜੇ ਮੈਡਮ ਹੈ, ਵਾਈਫ ਹੈ, ਉਹ ਫਾਈਨ ਆਰਟਸ ਦੇ ਵਿੱਚ ਹੈਗੇ ਆ ਤੇ ਕਾਫੀ ਜਾਣੀ ਕਿ ਵਧੀਆ ਪਰਿਵਾਰ ਪਹਿਲਾਂ ਤੋਂ ਹੀ, ਇਹ ਨਹੀਂ ਸੀਗਾ, ਪਰ ਇਹਨਾਂ ਨੇ ਇੱਕ ਨਵੇਂ ਪੈਂਤੜੇ ਦੇ ਨਾਲ ਇੱਕ ਨਵੇਂ ਤਰ੍ਹਾਂ ਦੀਆਂ ਪਲਾਂਘਾਂ ਪੁੱਟਦੇ ਹੋਏ ਆਪਣਾ ਨਾਂ ਪੂਰੇ ਵਿਸ਼ਵ ਦੇ ਵਿੱਚ ਬਣਾਇਆ। ਤੇ ਤੁਹਾਨੂੰ ਉਹ ਵੀ ਯਾਦ ਹੋਣਾ ਕਿ ਭੱਲਾ ਸਾਹਿਬ ਜਿਹੜੇ ਆਪਣੇ ਕਮੇਡੀ ਦੇ ਵਿੱਚ ਵਿਅੰਗ ਕੱਸਦੇ ਹੁੰਦੇ ਸੀਗੇ, ਉਹ ਸਾਹਿਤਕ ਵਿਅੰਗ ਸੀਗੇ, ਰਾਜਨੀਤਿਕ ਵਿਅੰਗ ਸੀਗੇ, ਸਮਾਜ ਤੇ ਕਈ ਤਰ੍ਹਾਂ ਦੀ ਚੋਟ ਕਰਦੇ ਸੀ। ਜਿਹੜੀਆਂ ਚੀਜ਼ਾਂ ਸਮਾਜ ਦੇ ਵਿੱਚ ਰਹੁ ਰੀਤਾਂ ਕੰਮ ਦੀਆਂ ਨਹੀਂ ਸੀ ਨਾ, ਉਹਨਾਂ ਤੇ ਬੜੀ ਚੋਟ ਕਰਦੇ ਸੀ। ਤੇ ਜਦੋਂ ਇੱਕ ਰਾਜਨੀਤਿਕ ਵਿਅੰਗ ਉਹਨਾਂ ਨੇ ਕੈਪਟਨ ਸਾਹਿਬ ਤੇ ਕੀਤਾ ਸੀਗਾ ਪਟਿਆਲੇ ਦੇ ਵਿੱਚ, ਮੁਕੰਦ ਸ਼ਰਮਾ ਤੇ ਭੱਲਾ ਸਾਹਿਬ ਨੇ, ਤਾਂ ਕੈਪਟਨ ਸਾਹਿਬ ਨੇ ਉਹਨਾਂ ਤੇ ਕਾਫੀ ਕਹਿਰ ਕੀਤਾ। ਸੈਕਟਰੀਏਟ ਦੇ ਵਿੱਚ ਇੱਕ ਮੁਲਾਜ਼ਮ ਨੇ ਇਹਨਾਂ ਨੂੰ ਕੁੱਟਿਆ ਵੀ, ਕੁੱਟਣ ਤੱਕ ਨੌਬਤ ਆ ਗਈ। ਫਿਰ ਇਹਨਾਂ ਨੇ ਚਾਚਾ ਸੁਧਰ ਜਾ ਜਿਹੜੀ ਕੈਸਟ ਕੱਢੀ, ਉਹਦੇ ਵਿੱਚ ਇਸ ਗੱਲ ਦਾ ਜ਼ਿਕਰ ਵੀ ਕੀਤਾ ਕਿ ਸਾਡੇ ਤਾਂ ਬਈ ਕੁੱਟ ਪੈ ਗਈ। ਇਹਨਾਂ ਨੇ ਆਪਣੇ ਵਿਅੰਗਾਂ ਦੇ ਸਹਾਰੇ ਰਾਜਨੀਤੀ ਨੂੰ ਇੱਕ ਨਵੀਂ ਦਿਸ਼ਾ ਦੇਣ ਦੀ ਵੀ ਕੋਸ਼ਿਸ਼ ਕੀਤੀ, ਤਾਂ ਜੋ ਜਿਹੜੇ ਪੋਲੀਟੀਕਲ ਲੀਡਰਸ਼ਿਪ ਹੈ ਜਾਂ ਪੋਲੀਟੀਕਲ ਸਿਸਟਮ ਹੈ ਸੁਧਰੇ। ਤੇ ਕਈ ਵਾਰੀ ਉਹ ਰਾਜਨੀਤਿਕ ਲੋਕਾਂ ਨੂੰ ਪਸੰਦ ਵੀ ਨਹੀਂ ਆਇਆ। ਨਸ਼ਿਆਂ ਤੇ, ਭਰੂਣ ਹੱਤਿਆ ਤੇ, ਬੇਰੁਜ਼ਗਾਰੀ ਤੇ, ਬਾਹਰ ਜਾ ਰਹੇ ਜਿਹੜੇ ਲੋਕ ਉਹਨਾਂ ਤੇ, ਉਹਨਾਂ ਨੇ ਇੱਕ ਆਪਣੇ ਵੱਖਰੇ ਅੰਦਾਜ਼ ਦੇ ਵਿੱਚ ਵਿਅੰਗ ਕੱਸਿਆ। ਤੇ ਉਹਨਾਂ ਦੀ ਜਿਹੜੀ ਵਿਅੰਗ ਹੁੰਦਾ ਸੀ ਨਾ, ਮੈਂ ਜ਼ਿਕਰ ਕਰਦਾ ਹੁੰਦਾ ਕਿ ਉਹਦੇ 'ਚ ਕੁਦਰਤੀਪਣ ਸੀਗਾ ਜਿਹੜੀ ਉਹਨਾਂ ਦੀ ਕਮੇਡੀ। ਬਹੁਤ ਸਾਰੇ ਕਲਾਕਾਰ ਅੱਜ ਦੇ ਦੌਰ ਦੇ ਵਿੱਚ ਵੀ ਹੈਗੇ ਆ, ਜਿਵੇਂ ਕਿ ਬਿੰਨੀ ਢਿੱਲੋਂ, ਆਪਣਾ ਕਰਮਜੀਤ ਅਨਮੋਲ ਤੇ ਹੋਰ ਬਹੁਤ ਸਾਰੇ ਹੈਗੇ ਆ, ਪਰ ਜਿਹੜੀ ਰਵਾਨੀ ਉਹਨਾਂ ਦੇ ਵਿੱਚ ਸੀਗੀ, ਜਿਹੜੀ ਵਹਾਅ ਸੀ ਉਹਨਾਂ ਦੀ ਕਮੇਡੀ ਦੇ ਵਿੱਚ, ਮੈਨੂੰ ਨਹੀਂ ਲੱਗਦਾ ਵੀ ਹੋਰ ਕਿਸੇ ਦੇ ਵਿੱਚ ਹੈਗਾ। ਇੱਕ ਆਪ ਮੁਹਾਰੇ ਹਾਸਾ ਆ ਜਾਂਦਾ ਸੀਗਾ, ਬੁਛਾਰਾਂ ਖਿੜ ਜਾਂਦੀਆਂ ਸੀ। ਉਹਨਾਂ ਦੇ ਸ਼ਬਦਾਂ ਦੇ ਵਿੱਚ ਹੀ ਇਹੋ ਜਿਹਾ ਇੱਕ ਰਸ ਘੁਲਿਆ ਹੁੰਦਾ ਸੀਗਾ ਕਿ ਹਾਸਾ ਆ ਜਾਂਦਾ ਸੀ ਹਰੇਕ ਨੂੰ। ਤਾਂ ਪੰਜਾਬੀਆਂ ਨੂੰ ਸ਼ਾਇਦ ਪਿਛਲੀਆਂ ਤਿੰਨ ਪੀੜ੍ਹੀਆਂ ਨੂੰ ਹਸਾਉਣ ਵਾਲੇ ਜਸਵਿੰਦਰ ਭੱਲਾ ਜੀ ਆ ਸਾਡੇ ਦਰਮਿਆਨ ਨਹੀਂ ਨੇ ਹੈਗੇ। ਬਹੁਤ ਦੁੱਖ ਦੀ ਗੱਲ ਹੈ ਸਾਰੇ ਪੰਜਾਬੀਆਂ ਦੇ ਲਈ।
ਇਹੋ ਜਿਹੇ ਪੁਰਸ਼, ਇਹੋ ਜਿਹੇ ਮਕਬੂਲੀਅਤ ਨੂੰ ਪ੍ਰਾਪਤ ਕਰਨ ਵਾਲੀਆਂ ਸ਼ਖਸੀਅਤਾਂ ਬਹੁਤ ਘੱਟ ਪੈਦਾ ਹੁੰਦੀਆਂ ਨੇ ਤੇ ਹਰੇਕ ਪੀੜ੍ਹੀ ਨੂੰ ਹਸਾਇਆ। ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹਨਾਂ ਦੀਆਂ ਜਿਹੜੀਆਂ ਸਕਿੱਟਾਂ ਸੀ, ਉਹਨਾਂ ਦੇ ਜਿਹੜੇ ਰੋਲ ਸੀਗੇ, ਆਉਣ ਵਾਲੇ ਸਮੇਂ ਦੇ ਵਿੱਚ ਵੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਹਸਾਉਂਦੇ ਰਹਿਣਗੇ। ਉਹ ਸਦਾ ਅਮਰ ਰਹਿਣਗੇ। ਪੰਜਾਬੀਆਂ ਦੇ ਦਿਲਾਂ ਦੇ ਵਿੱਚ ਉਹਨਾਂ ਦੀ ਹਮੇਸ਼ਾ ਜਗ੍ਹਾ ਰਹੇਗੀ। ਉਹਨਾਂ ਦੇ ਪਰਿਵਾਰ ਲਈ ਮੈਂ ਬਹੁਤ ਔਖਾ ਹੈ ਪਰਿਵਾਰ ਲਈ ਭਾਣਾ ਮੰਨਣਾ। 20 ਤਰੀਕ ਨੂੰ ਉਹਨਾਂ ਨੂੰ ਬ੍ਰੇਨ ਹੈਮਰੇਜ ਹੋਇਆ ਤੇ ਉਸ ਤੋਂ ਬਾਅਦ ਉਹ ਸੰਭਲ ਨਹੀਂ ਪਾਏ। ਉਮਰ ਜ਼ਿਆਦਾ ਨਹੀਂ ਸੀਗੀ, 65 ਸਾਲ ਦੀ ਉਮਰ ਕੋਈ ਜ਼ਿਆਦਾ ਨਹੀਂ ਹੁੰਦੀ। ਸ਼ੂਗਰ ਵੀ ਸੀਗਾ। ਗਿੱਪੀ ਗਰੇਵਾਲ ਨੇ ਆਪਣੀ ਇੱਕ ਵੀਡੀਓ ਦੇ ਵਿੱਚ ਵੀ ਜ਼ਿਕਰ ਕੀਤਾ ਕਿ ਕਈ ਵਾਰੀ ਪਰਹੇਜ਼ ਵੀ ਨਹੀਂ ਕਰਦੇ ਸੀਗੇ, ਧੱਕੇ ਨਾਲ ਖਾ ਖੂ ਜਾਂਦੇ ਸੀ ਮਿੱਠਾ। ਤਾਂ ਉਹ ਸਾਰੀਆਂ ਚੀਜ਼ਾਂ ਸਾਹਮਣੇ ਆਈਆਂ ਤੇ ਉਹਨਾਂ ਦਾ ਅੰਤ ਦਾ ਕਾਰਨ ਬਣੀਆਂ। ਪਰਿਵਾਰ ਦੇ ਨਾਲ ਹਮਦਰਦੀ ਹੈ, ਇਹ ਪੀੜਾ ਅਸਹਿ ਹੈ ਉਹਨਾਂ ਦੇ ਲਈ, ਕੇਵਲ ਉਹ ਨਹੀਂ, ਸਾਰੇ ਪੰਜਾਬ ਲਈ ਅਸਹਿ ਹੈ। ਸਾਰਾ ਪੰਜਾਬ ਉਹਨਾਂ ਦੇ ਨਾਲ ਖੜਾ ਹੈ। ਬਹੁਤ ਬਹੁਤ ਧੰਨਵਾਦ।